ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਪੰਜਾਬ ਦਾ ਮੌਸਮ ਅੱਜ ਰਾਤ ਨੂੰ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਇਸ ਲਈ ਜੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਆਥਣ ਦੇ ਲਗਭਗ ਰਾਤ ਦੇ ਸਾਢੇ ਸੱਤ ਵੱਜਣ ਜਾ ਰਹੇ ਨੇ, ਸੱਤ ਜਨਵਰੀ ਦਾ ਅੱਜ ਦਿਨ ਹੈ। ਜੇਕਰ ਗੱਲ ਪੰਜਾਬ ਦੀ ਕਰੀਏ ਇਸ ਵੇਲੇ ਦੀ, ਤੇ ਇਸ ਲਈ ਤਸਵੀਰ ਦੱਸ ਰਹੀ ਹੈ ਕਿ ਮੌਸਮ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਸਾਫ਼ ਬਣਿਆ ਹੋਇਆ, ਤਾਰੇ ਨਿਕਲੇ ਹੋਏ ਨੇ ਤੇ ਜਿਹੜੀ ਧੁੰਦ ਬਹੁਤ ਵੱਡੇ ਖੇਤਰ ਨੂੰ ਕਵਰ ਕਰ ਰਹੀ ਸੀ ਦਿਨ ਦੇ ਵਿੱਚ, ਤੇ ਧੁੰਦ ਇਸ ਵੇਲੇ ਛਟੀ ਹੋਈ ਆ, ਮੌਸਮ ਸਾਫ਼ ਹੈ। ਆਉਂਦੇ ਘੰਟਿਆਂ ਦੇ ਦਰਮਿਆਨ, ਯਾਨੀ ਕਿ ਅਗਲੇ ਜਿਹੜੇ ਚਾਰ ਪੰਜ ਘੰਟੇ ਨੇ, ਅੱਧੀ ਰਾਤ ਤੋਂ ਬਾਅਦ ਜਾਂ ਫਿਰ ਕਹਿ ਲਈਏ ਤੜਕੇ ਸਵੇਰੇ, ਪੰਜਾਬ ਦੇ ਬਹੁਤੇ ਵੱਡੇ ਖੇਤਰਾਂ ਦੇ ਵਿੱਚ ਫਿਰ ਤੋਂ ਇੱਕ ਵਾਰ ਧੁੰਦ ਬਣ ਸਕਦੀ ਹੈ। ਤੇ ਸੰਘਣੀ ਧੁੰਦ ਨੂੰ ਲੈ ਕੇ ਮੌਸਮ ਵਿਭਾਗ ਨੇ ਇੱਕ ਵਾਰ ਮੁੜ ਤੋਂ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਨੇ। ਔਰੇਂਜ ਅਲਰਟ ਪੰਜਾਬ ਦੇ ਵਿੱਚ ਜਾਰੀ ਕੀਤੇ ਗਏ ਨੇ ਜੀ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਔਰ ਪੰਜਾਬ ਦੇ ਵਿੱਚ। ਤੇ ਆਉਣ ਵਾਲੇ ਦਿਨਾਂ ਤੱਕ ਠੰਡ ਪਲੱਸ ਕੜਾਕੇ ਦੀ ਜਿਹੜੀ ਆ ਦੂਜੇ ਪਾਸੇ ਸੀਤ ਲਹਿਰ ਜਿਹੜੀ ਆ ਚੱਲਦੀ ਰਹਿਣੀ ਆ, ਕੋਲਡ ਡੇ ਦਰਜ ਹੋਣਗੇ ਜੀ ਆਉਣ ਵਾਲੇ ਦਿਨ। ਇਸ ਲਈ ਅੱਜ ਰਾਤ ਬਹੁਤ ਠੰਡੀ ਰਹਿਣ ਵਾਲੀ ਹੈ, ਕਿਉਂਕਿ ਸਿਸਟਮ ਬੈਕ ਟੂ ਬੈਕ ਪਿੱਛੇ ਸਮੇਂ ਦੇ ਦੌਰਾਨ ਆਏ ਨੇ, ਜਿਹਦੇ ਨਾਲ ਠੰਡ ਦੇ ਵਿੱਚ ਇਜ਼ਾਫਾ ਜਿਹੜਾ ਆ ਦਰਜ ਹੋ ਰਿਹਾ। ਪਹਾੜਾਂ ਦੇ ਵਿੱਚ ਜਿਹੜੀਆਂ ਠੰਡੀਆਂ ਹਵਾਵਾਂ ਨਿਕਲ ਕੇ ਆ ਰਹੀਆਂ ਨੇ, ਜਿਹੜੀ ਮੈਦਾਨਾਂ ਖੇਤਰਾਂ ਨੂੰ ਕੂਚ ਕਰ ਰਹੀਆਂ ਨੇ, ਇਸ ਲਈ ਪੰਜਾਬ ਹਰਿਆਣੇ ਦੇ ਵਿੱਚ ਠੰਡ ਵਧੀ ਹੋਈ ਹੈ ਤੇ ਅੱਜ ਰਾਤ ਠੰਡੀ ਰਹਿਣ ਵਾਲੀ ਹੈ ਜੀ। ਤੇ ਟੈਂਪਰੇਚਰ ਵਾਲੇ ਪੱਖ ਤੋਂ ਵੀ ਬਹੁਤ ਹੇਠਾਂ ਟੈਂਪਰੇਚਰ ਹੈ ਜਿਹੜੇ ਦਰਜ ਹੋ ਰਹੇ ਨੇ, ਤੇ ਇਸ ਲਈ ਸੀਤ ਲਹਿਰ ਪਲੱਸ ਠੰਡ ਤੋਂ ਬਚ ਕੇ ਰਹਿਣਾ ਜ਼ਰੂਰੀ ਹੈ। ਦੂਜੇ ਪਾਸੇ ਸਕੂਲ ਜਿਹੜੇ ਬੰਦ ਕੀਤੇ ਗਏ ਸੀਗੇ ਸੂਬੇ ਦੇ ਵਿੱਚ ਠੰਡ ਨੂੰ ਲੈ ਕੇ, ਹਾਲੇ ਤੱਕ ਕੋਈ ਅਫੀਸ਼ੀਅਲ ਅਪਡੇਟ ਨਹੀਂ ਆਈ ਕਿ ਆਉਣ ਵਾਲੇ ਦਿਨਾਂ ਦਾ ਦਿਨਾਂ ਤੱਕ ਛੁੱਟੀਆਂ ਵਧਾਈਆਂ ਜਾਣਗੀਆਂ ਜਾਂ ਨਹੀਂ। ਸੋ ਕੱਲ੍ਹ ਤੋਂ ਸਕੂਲ ਖੁੱਲ੍ਹਣ ਜਾ ਰਹੇ ਨੇ। ਜੇਕਰ ਘੰਟਿਆਂ ਤੱਕ ਆਉਂਦੇ ਆਉਂਦੇ ਦੋ ਤਿੰਨ ਘੰਟਿਆਂ ਤੱਕ ਅਪਡੇਟ ਆਉਂਦੀ ਆ, ਤੁਹਾਡੇ ਨਾਲ ਜਿਹੜੀ ਆ ਸਾਂਝੀ ਕਰ ਦਿੱਤੀ ਜਾਵੇਗੀ। ਫਿਲਹਾਲ ਕੱਲ੍ਹ ਜਿਹੜੇ ਆ ਸਵੇਰੇ ਜਿਹੜੀ ਆ ਬਹੁਤੇ ਵੱਡੇ ਖੇਤਰ ਦੇ ਵਿੱਚ ਧੁੰਦ ਪੈਣ ਦੇ ਆਸਾਰ ਨੇ। ਮੌਸਮ ਵਿਭਾਗ ਨੇ ਚੇਤਾਵਨੀ ਜਿਹੜੀ ਆ ਜਾਰੀ ਕਰ ਦਿੱਤੀ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਧੰਨਵਾਦ, ਸ਼ੁਕਰੀਆ।